ਸਭ ਤੋਂ ਪਹਿਲਾਂ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ Global Sikh Council ਵਾਲਿਆਂ ਦਾ, ਤੇ ਇੱਥੇ ਮੇਰੇ ਬੈਠੇ ਹੋਏ ਮੇਰੇ ਜਿਹੜੇ ਵੀਰ ਨੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਨਕਸ਼ਾਹੀ ਕੈਲੰਡਰ ਬਾਰੇ ਇਹ ਸਾਡੇ ਵਾਸਤੇ ਬਹੁਤ ਹੀ ਚਿੰਤਾ ਦਾ ਇੱਕ ਵਿਸ਼ਾ ਹੈ ਕਿ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਪਾਕਿਸਤਾਨ ਗੌਰਮਿੰਟ ਜਿਹੜੀ ਹੈਗੀ ਆ, ਉਹਨਾਂ ਦੀ ਮੈਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਹਮੇਸ਼ਾ, ਸਿੱਖ ਨੇ ਕਿਹਾ ਕਿ ਸਾਡੇ ਗੁਰਪੁਰਬ ਇਸ ਤਰੀਕ ਨੂੰ ਮਨਾਏ ਜਾਣੇ ਤੇ ਉਹਨਾਂ ਨੇ ਸਾਨੂੰ ਜੀ ਆਇਆਂ ਨੂੰ ਕਿਹਾ ਤੇ ਸਾਡੇ ਸਾਰੇ ਗੁਰਪੁਰਬ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਿਕ ਹੀ ਮਨਾਏ ਜਾ ਰਹੇ ਨੇ। ਪਰ ਮੇਰੇ ਵਾਸਤੇ, ਕਿਉਂਕਿ ਮੈਂ ਇੱਕ ਰਿਸਰਚ ਦੀ ਸਟੂਡੈਂਟ ਵੀ ਹਾਂ, ਇਸ ਵੇਲੇ PhD ਮੇਰੀ ਐਂਡ ਤੇ ਜਾ ਰਹੀ ਹੈ, ਬਸ ਮੈਂ ਅਗਲੇ ਸਾਲ ਤੱਕ ਮੇਰੀ PhD ਖਤਮ ਹੋ ਜਾਏਗੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਤੇ ਮੇਰੀ ਜਿਵੇਂ PhD ਆ। ਪਰ ਸਾਡੇ ਕਿ ਇੱਥੇ ਪਾਕਿਸਤਾਨ ਦੇ ਵਿੱਚ ਡਾਕਟਰ ਕਲਿਆਣ ਸਿੰਘ ਕਲਿਆਣ ਪਹਿਲੇ PhD professor ਨੇ ਤੇ ਮੈਂ ਦੂਸਰੀ ਹੋਵਾਂਗੀ ਇੱਥੇ। ਤੇ ਇਹ ਮੇਰੇ ਵਾਸਤੇ ਇਸ ਕਰਕੇ ਚਿੰਤਾ ਦਾ ਵਿਸ਼ਾ ਹੈ ਕਿ ਮੈਂ ਜਦੋਂ ਵੀ ਕਿਤਾਬਾਂ ਪੜ੍ਹਦੀ ਹਾਂ, ਉਹਦੇ ਤੇ ਸੰਮਤ ਜਾਂ ਬਿਕਰਮੀ ਇਸ ਤਰ੍ਹਾਂ ਵੀ ਲਿਖਿਆ ਸੀ, ਪਰ ਨਾਨਕਸ਼ਾਹੀ ਵੀ ਨਾਲ ਨਾਲ ਲਿਖਿਆ ਗਿਆ ਸੀ। ਤੇ ਕਿਉਂ ਇੱਕ ਅਸੀਂ ਵੱਖਰੀ ਕੌਮ ਆ, ਸਾਡੀ ਵੱਖਰੀ ਹੋਂਦ ਆ, ਸਾਡੀ ਵੱਖਰੀ ਸਕਾਫਤ ਆ, ਸਾਡੀ ਵੱਖਰੀ ਬੋਲੀ ਆ ਤੇ ਸਾਡੀ ਵੱਖਰੀ ਪੱਗ ਆ ਜਿਹੜੀ ਕਿ ਪੂਰੀ ਦੁਨੀਆ 'ਚ ਮੰਨੀ ਜਾਂਦੀ ਆ। ਤੇ ਕਿਉਂ ਫਿਰ ਇੱਕ ਕੈਲੰਡਰ ਦੇ ਉੱਤੇ ਇੰਨਾ ਵਿਸ਼ੇ, ਕਿਉਂ ਇਸ ਤਰ੍ਹਾਂ ਦਾ ਵਿਸ਼ੇ ਬਣਿਆ ਰਿਹਾ ਸਾਡੇ ਉੱਤੇ ਕਿ ਨਾਨਕਸ਼ਾਹੀ ਕੈਲੰਡਰ ਬਾਰੇ ਜਾਣਕਾਰੀ ਜਿਹੜੇ ਰੱਖਦੇ ਆ ਉਹ ਵੀ, ਜਿਹੜੇ ਨਹੀਂ ਰੱਖਦੇ ਆ, ਸਮੁੱਚੇ ਜਗਤ ਵਿੱਚ ਨਾਨਕਸ਼ਾਹੀ ਕੈਲੰਡਰ ਕਾਫੀ ਸਮੇਂ ਤੋਂ ਇਹ ਚਰਚਾ ਦਾ ਕਿਉਂ ਵਿਸ਼ਾ ਬਣਿਆ ਹੋਇਆ ਵਾ? ਸਿੱਖ ਧਰਮ ਦਾ ਜਿਹੜਾ ਸਿਧਾਂਤ ਸੀ ਨਾ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਸੀ, ਉਹ ਧਰਮ ਅਧੀਨ ਰਾਜਨੀਤੀ ਸੀ ਤੇ ਹੁਣ ਉਹਦੇ ਉਲਟ ਹੋ ਰਿਹਾ ਵਾ, ਰਾਜਨੀਤੀ ਦੇ ਅਧੀਨ ਸਾਡਾ ਧਰਮ ਚਲਾ ਗਿਆ ਵਾ। ਬੇਸ਼ੱਕ ਇੰਜ ਦਾ ਵਰਤਾਰਾ ਸਾਰੀਆਂ ਕੌਮਾਂ ਦੇ ਵਿੱਚ ਇੰਜ ਦਾ ਵਰਤਾਰਾ ਹੁੰਦਾ ਰਿਹਾ ਹੈ। ਸਾਡੇ ਕੌਮ ਦੇ ਵਿੱਚ ਸਭ ਤੋਂ ਵੱਧ ਸ਼ਹੀਦ ਹੋਏ ਨੇ, ਸਾਡੇ ਕੌਮ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ। ਤੇ ਇਹ ਇਸ ਤਰ੍ਹਾਂ ਹਰ ਧਰਮ ਦਾ ਕੈਲੰਡਰ ਵੱਖਰਾ ਵਾ। ਇਸੇ ਤਰ੍ਹਾਂ ਸਿੱਖ ਕੌਮ ਦੀ ਜਿਵੇਂ ਹੋਂਦ ਵੱਖਰੀ ਆ, ਉਸੇ ਤਰ੍ਹਾਂ ਸਿੱਖ ਕੌਮ ਦਾ ਇੱਕ ਵੱਖਰਾ ਕੈਲੰਡਰ ਵੀ ਆਇਆ। ਤੇ ਸਾਨੂੰ ਬੜੀ ਖੁਸ਼ੀ ਹੋਈ 2003 ਚ, ਉਸ ਵੇਲੇ ਮੈਂ ਸਟੂਡੈਂਟ ਸੀ, ਸਾਨੂੰ ਇਸ ਗੱਲ ਦਾ ਬੜਾ ਉਹ ਲੱਗਾ ਕਿ ਸਾਡਾ ਹਰ ਤਰੀਕ ਤੇ ਸਾਡੇ ਮੇਲਾ, ਗੁਰਪੁਰਬ ਜਿਵੇਂ ਉਹ ਅਗਰ 16 ਜੂਨ ਨੂੰ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਾ ਹੋਏਗਾ ਤੇ 16 ਜੂਨ ਨੂੰ ਹੀ ਮਨਾਇਆ ਜਾਏਗਾ। ਪਰ ਪਤਾ ਨਹੀਂ ਇਸ ਤਰ੍ਹਾਂ ਦੇ ਕਿਹੜੇ ਕੀ ਹੋਇਆ ਕਿ ਦੁਬਾਰਾ ਉਸ ਕੈਲੰਡਰ ਨੂੰ ਹਟਾ ਦਿੱਤਾ ਗਿਆ। ਪਾਲ ਸਿੰਘ ਜਿਹੜਾ ਪੁਰੇਵਾਲ, ਜਿਹਨੇ ਇਹ ਕੋਸ਼ਿਸ਼ ਕੀਤੀ ਸੀ, ਉਹਨੂੰ ਪਤਾ ਸੀ ਕਿ ਸਿੱਖ ਕੌਮ ਨੂੰ ਇਸ ਵੇਲੇ ਕੈਲੰਡਰ ਦੀ ਲੋੜ ਹੈ। ਕੈਲੰਡਰ ਪਹਿਲੇ ਵੀ ਸੀਗਾ, ਪਹਿਲੇ ਵੀ ਸਿੱਖਾਂ ਦੇ ਜਿੰਨਾ ਵੀ ਇਤਿਹਾਸ ਹੋਇਆ ਵਾ, ਉਹਦੇ 'ਚ ਵੀ ਕੈਲੰਡਰ ਹੀ ਵਰਤਿਆ ਗਿਆ, ਨਾਨਕਸ਼ਾਹੀ ਤੋਂ ਸ਼ੁਰੂ ਹੋਇਆ। ਲੇਕਿਨ ਕਿਉਂ ਫਿਰ ਇਹੋ ਜਿਹਾ ਵਰਤਾਰਾ ਆਇਆ ਕਿ ਜੀ ਇਹ ਕੈਲੰਡਰ ਨੂੰ ਹੀ ਤੁਸੀਂ ਖਤਮ ਕਰ ਦਿੱਤਾ? ਪਰ ਮੈਂ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਪਾਕਿਸਤਾਨ ਦੀ ਜਿਹੜੀ ਗੌਰਮਿੰਟ ਆ ਨਾ, ਉਹਦੀ ਬਹੁਤ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਉਹਦੇ ਤੇ ਪਹਿਰਾ ਦੇਣ ਦੀ ਇਜਾਜ਼ਤ ਦਿੱਤੀ।
ਕਿ ਇਹ ਇਜਾਜ਼ਤ ਹੈ ਕਿ ਤੁਸੀਂ ਆਪਣੇ ਗੁਰਪੁਰਬ, ਆਪਣੇ ਜਿਹੜੀ ਜੋ ਵੀ ਹੈ, ਤੁਸੀਂ ਆਪਣੇ ਨਾਨਕਸ਼ਾਹੀ ਕੈਲੰਡਰ ਦੇ ਮੁਤਾਬਿਕ ਮਨਾ ਸਕਦੇ ਹੋ। ਜੇਕਰ ਸਿੱਖ ਨੇ ਕੋਸ਼ਿਸ਼ ਕੀਤੀ ਸੀ ਕਿ ਦੁਨੀਆ ਦੇ ਬਰਾਬਰ ਸਮਰੂਪ ਦੇ ਵਿੱਚ ਇਸ ਕੈਲੰਡਰ ਨੂੰ ਸਿੱਖ ਕੌਮ ਨੂੰ ਦੇ ਦਿੱਤਾ, ਤੇ ਇਹਨੂੰ ਮੰਨਣ ਨੂੰ ਕਿਉਂ ਅਸੀਂ ਤਿਆਰ ਨਹੀਂ ਹਾਂ? ਕਿਉਂ ਅਸੀਂ, ਅਗਰ ਇਹਦੀਆਂ ਤਰੀਕਾਂ ਵਿੱਚ ਕੋਈ ਤਰੋਟੀਆਂ ਵਾ, ਤੇ ਕਿਉਂ ਸਾਡੀ ਕੌਮ ਇੱਕ ਜਗ੍ਹਾ ਬੈਠ ਕੇ ਚਰਚਾ ਨਹੀਂ ਕਰ ਸਕਦੀ? ਬਾਕੀ ਕੌਮਾਂ ਦੇ ਵੀ ਕੈਲੰਡਰਾਂ 'ਚ ਦਿਨ ਅੱਗੇ ਪਿੱਛੇ ਹੋਏ, ਉਹਨਾਂ ਨੇ ਬੈਠ ਕੇ ਚਰਚਾ ਕਰਕੇ ਇਸ ਚੀਜ਼ ਨੂੰ ਸੋਲਵ ਕਰ ਲਿਆ। ਤੇ ਫਿਰ ਕਿਉਂ ਅਸੀਂ ਸਾਡੀ ਛੋਟੀ ਜਿਹੀ ਕੌਮ ਆ ਜਿਹੜੀ ਕਿ ਦੁਨੀਆ 'ਚ ਬਹੁਤ ਉਹਨੇ ਨਾਮ ਕਮਾਇਆ ਵਾ, ਪਰ ਅਸੀਂ ਕੈਲੰਡਰ ਤੇ ਹੀ ਲੜ ਰਹੇ ਹਾਂ। ਇਸ ਤਰ੍ਹਾਂ ਕਿਉਂ ਹੋ ਰਿਹਾ? ਜਿਸ ਤਰ੍ਹਾਂ ਸਾਡੀ ਹੋਂਦ ਵੱਖਰੀ ਹੈ, ਸਾਡਾ ਗ੍ਰੰਥ ਵੱਖਰਾ ਹੈ, ਸਾਡਾ ਪੰਥ ਵੱਖਰਾ ਹੈ, ਇਸੇ ਤਰ੍ਹਾਂ ਸਾਡਾ ਕੈਲੰਡਰ ਵੀ ਵੱਖਰਾ ਹੋਣਾ ਚਾਹੀਦਾ। ਤੇ ਇੱਥੇ ਤੇ ਅਸੀਂ ਮਨਾ ਰਹੇ ਹਾਂ, ਪਰ ਮੈਨੂੰ ਜਿਹੜੀ ਜ਼ਿਆਦਾ ਮੈਨੂੰ ਹੈ ਕਿ ਬਾਕੀ ਪੂਰੀ ਦੁਨੀਆ 'ਚ ਅਸੀਂ ਕਿਉਂ ਨਹੀਂ ਮਨਾ ਸਕਦੇ? ਇਹ ਥੋੜੇ ਥੋੜੇ ਲੋਕ ਜਿਹੜੇ ਅਸੀਂ ਵੰਡੇ ਹੋਏ ਹਾਂ, ਇਹਨੂੰ ਵੰਡਣਾ ਕਹਿੰਦੇ ਆ ਕਿ ਅਸੀਂ ਵੰਡੇ ਹੋਏ ਹਾਂ, ਕਿ ਜੇ ਅਸੀਂ ਕੈਲੰਡਰ ਤੇ ਹੀ ਵੰਡੇ ਹੋਏ ਹਾਂ, ਸਾਡੇ ਇੱਕ ਤਰੀਕ ਦਾ ਨਹੀਂ ਪਤਾ। ਜੇ ਅਸੀਂ ਇੱਥੇ ਛੁੱਟੀ ਦਾ, ਇੱਥੇ ਤੇ ਸਾਡੇ 5 ਜਨਵਰੀ ਦੀ ਸਾਨੂੰ ਛੁੱਟੀ ਦਿੱਤੀ ਆ, ਗੁਰੂ ਨਾਨਕ ਸਕੂਲ ਆ, ਪਬਲਿਕ ਸਕੂਲ ਆ, ਉਹਨੇ 5 ਜਨਵਰੀ ਦੀ ਪੂਰੀ ਛੁੱਟੀ ਰੱਖੀ ਹੈ ਕਿ ਜੀ ਸਾਡੀ ਸਿੱਖ ਕੌਮ ਦੇ ਇੱਥੇ ਜ਼ਿਆਦਾ ਬੱਚੇ ਪੜ੍ਹਦੇ ਨੇ, ਇਹਨਾਂ ਨੂੰ ਛੁੱਟੀ ਹੋਏਗੀ, ਕਿਉਂਕਿ ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਗੁਰਪੁਰਬ ਹੈ। ਤੇ ਕਿਉਂ ਫਿਰ ਅਸੀਂ, ਜੇ ਸਾਨੂੰ ਕੱਲ੍ਹ ਇਹ ਕਹਿਣਗੇ ਕਿ ਤੁਸੀਂ ਸਾਨੂੰ ਇੱਕ ਇੱਕ ਤਰੀਕ ਦਿਓ, ਪਰ ਉਹ ਤਰੀਕ ਗੂਗਲ ਤੇ ਅਵੇਲੇਬਲ ਨਹੀਂ ਹੋਏਗੀ, ਫਿਰ ਕਿਸ ਤਰ੍ਹਾਂ ਉਹ ਅਸੀਂ ਉਸ ਤਰੀਕ ਦਾ ਅਸੀਂ ਕਵਾਂਗੇ? ਸਾਡੀ ਜਿਹੜੀ ਕੌਮ ਆ, ਉਹਨਾਂ ਨੂੰ ਇਕੱਠਿਆਂ ਹੋਣਾ ਪੈਣਾ ਇਸ ਚੀਜ਼ ਵਾਸਤੇ, ਤੇ ਅਸੀਂ ਵੀ ਉਹਨਾਂ ਦੇ ਨਾਲ। ਕਿਰਪਾਲ ਸਿੰਘ ਪੁਰੇਵਾਲ ਦਾ ਜਿਹੜਾ ਕੈਲੰਡਰ ਸੀਗਾ, ਉਸ ਸਮੇਂ ਦੇ ਕੇਂਦਰ ਹਰਮੰਦਰ ਸਾਹਿਬ ਅੰਮ੍ਰਿਤਸਰ ਤੋਂ ਲਿਆ ਗਿਆ ਸੀ, ਤੇ ਸਾਡਾ ਸਾਰੇ ਗੁਰਪੁਰਬ ਉਸ ਦੇ ਮੁਤਾਬਿਕ ਚੱਲ ਰਹੇ ਸੀ। ਤੇ ਫਿਰ ਕਿਉਂ ਇਸ ਤਰ੍ਹਾਂ ਹੋਇਆ ਕਿ ਜੀ ਕੈਲੰਡਰ ਹੀ ਸਾਡਾ ਬੰਦ ਕਰ ਦਿੱਤਾ ਗਿਆ? ਤੇ ਅੱਜ ਮੈਂ ਪੂਰੀ ਕੌਮ ਨੂੰ, ਇੱਥੇ ਸਾਨੂੰ ਬਹੁਤ ਆਸਾਨੀਆਂ ਨੇ, ਪਰਮਾਤਮਾ ਦਾ ਬੜਾ ਸ਼ੁਕਰ ਆ, ਬਾਬਾ ਨਾਨਕ ਸਾਡੇ ਨਾਲ ਆਪ ਵਸਦਾ ਹੈ। ਤੇ ਇੱਥੇ ਮੈਂ ਹੁਣ ਇਹੀ ਆਪਣੀ ਕੌਮ ਨੂੰ ਬੇਨਤੀ ਕਰਾਂਗੀ, ਹੱਥ ਜੋੜ ਕੇ ਬੇਨਤੀ ਕਰਾਂਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਬੇਨਤੀ ਕਰਾਂਗੀ, ਤੁਹਾਡੇ ਜਿਹੜਾ ਚੈਨਲ, Global Sikh Council ਦੇ ਰਾਹੀਂ ਮੈਂ ਪੂਰੀ ਦੁਨੀਆ ਦੇ ਸਿੱਖਾਂ ਨੂੰ ਇਹ ਕਵਾਂਗੀ ਕਿ ਆਓ ਆਪਾਂ ਰਲ ਮਿਲ ਕੇ ਬੈਠ ਕੇ ਜਿਹੜੇ ਵੀ ਗੁਰਪੁਰਬ ਆ, ਜਿਨ੍ਹਾਂ ਤੇ ਵੀ ਕੋਈ ਇਸ ਤਰ੍ਹਾਂ ਗੜਬੜ ਹੋ ਰਹੀ ਹੈ, ਜਿਨ੍ਹਾਂ ਤੇ ਵੀ ਕੋਈ ਘਾਟ ਤੁਹਾਨੂੰ ਮਹਿਸੂਸ ਹੋ ਰਹੀ ਹੈ, ਤੇ ਆਪਾਂ ਰਲ ਕੇ ਬੈਠ ਕੇ ਇਹਦੇ ਉੱਤੇ ਚਰਚਾ ਕਰ ਸਕੀਏ, ਤਾਂ ਕਿ ਸਾਡੇ ਜਿਹੜੇ ਸਿੱਖ ਕੌਮ ਦੇ ਗੁਰਪੁਰਬ ਨੇ ਉਹ ਇੱਕ ਦਿਨ ਮਨਾਏ ਜਾਣ, ਤਾਂ ਕਿ ਅਸੀਂ ਆਪਣੇ ਜਿੱਥੇ ਵੀ ਜਿਸ ਜਿਸ ਮੁਲਕ 'ਚ ਵੀ ਸਾਡੀ ਕੌਮ ਵਸ ਰਹੀ ਹੈ, ਸਾਨੂੰ ਪਤਾ ਹੋਵੇ ਕਿ ਅਸੀਂ ਇੱਕੋ ਦਿਨ ਵਿਸਾਖੀ ਮਨਾ ਰਹੇ ਹਾਂ, ਇੱਕੋ ਹੀ ਦਿਨ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਮਨਾ ਰਹੇ ਹਾਂ, ਇੱਕੋ ਦਿਨ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ, ਇੱਕੋ ਦਿਨ ਗੁਰੂ ਨਾਨਕ ਦੇਵ ਜੀ ਦਾ ਜੋਤੀ ਜੋਤ ਮਨਾ ਰਹੇ ਹਾਂ। ਇਹ ਸਾਡੇ ਵਾਸਤੇ ਇੱਕ ਦਿਨ ਹੋਣਾ ਚਾਹੀਦਾ। ਜਿਵੇਂ ਅਸੀਂ ਆਪਣੇ ਬੱਚਿਆਂ ਦੇ ਮਨਾ ਰਹੇ ਹੁੰਦੇ ਹਾਂ ਬਰਥਡੇ, ਉਸੇ ਤਰ੍ਹਾਂ ਸਭ ਦੇ ਇਸੇ ਤਰ੍ਹਾਂ ਹੋਣੇ ਚਾਹੀਦੇ ਆ। ਤੇ ਮੇਰੀ ਸਾਰੀ ਕੌਮ ਨੂੰ ਇਹੀ ਬੇਨਤੀ ਆ ਕਿ ਸਾਰੀ ਕੌਮ ਦੇ ਜਿਹੜੇ ਵਿਦਵਾਨ ਆ, ਉਹ ਵੀ ਇਕੱਠੇ ਹੋਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਗਿਆਨੀ, ਸਾਰੇ ਜਥੇਦਾਰ ਵੀ ਇਕੱਠੇ ਹੋਣ। ਜੇ ਕਿਤੇ ਵੀ ਕੋਈ ਥੋੜ੍ਹੀ ਬਹੁਤ ਘਾਟ ਹੈਗੀ ਤੇ ਆਪਾਂ ਰਲ ਕੇ ਇਹਨੂੰ ਸੋਲਵ ਕਰਨਾ, ਸਾਡੇ ਵਾਸਤੇ ਕਿਸੇ ਦੂਸਰੇ ਨੇ ਨਹੀਂ ਆਣਾ। ਤੇ ਪਰਮਾਤਮਾ ਦਾ ਇਹ ਸ਼ੁਕਰ ਕਰਨਾ ਚਾਹੀਦਾ ਕਿ ਇਸ ਵੇਲੇ ਸਾਡੇ ਕੋਲ ਇਹ ਪਰਮਾਤਮਾ ਨੇ ਸਾਨੂੰ ਇੱਕ ਮੌਕਾ ਦਿੱਤਾ ਹੋਇਆ ਕਿ ਆਪਾਂ ਰਲ ਕੇ ਬੈਠ ਕੇ ਅੱਜ ਇਸ ਕੈਲੰਡਰ, ਜਿਹੜਾ ਕਿ ਨਾਨਕਸ਼ਾਹੀ ਕੈਲੰਡਰ ਹੈ, ਇਹਦੇ ਤੇ ਬੈਠ ਕੇ ਇਹਦੇ ਤੇ ਗੱਲਬਾਤ ਕਰੀਏ। ਜਿੱਥੇ ਤੁਸੀਂ ਕਹੋਗੇ, ਨਨਕਾਣਾ ਸਾਹਿਬ ਆਣਾ ਚਾਹੋਗੇ ਤੇ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਨੂੰ ਸੱਦਾ ਦਿੰਦੀ ਹੈ ਕਿ ਤੁਸੀਂ ਆਓ, ਬਾਬੇ ਨਾਨਕ ਦੀ ਧਰਤੀ ਤੇ ਆਓ, ਆਪਾਂ ਇੱਥੇ ਰਲ ਬੈਠ ਕੇ ਗੱਲਬਾਤ ਕਰਾਂਗੇ। ਜੇ ਤੁਸੀਂ ਆਓ, ਕਹਿੰਦੇ ਹੋ ਕਿ ਬਾਹਰ, ਤੇ ਅਸੀਂ ਆਣ ਨੂੰ ਤਿਆਰ ਹਾਂ, ਲੇਕਿਨ ਇਹ ਸਿੱਖ ਕੌਮ ਦੇ ਜਿਹੜੇ ਫੈਸਲੇ ਨੇ, ਜਿਹੜੀ ਕਿ ਸਭ ਤੋਂ ਵੱਖਰੀ ਕੌਮ ਹੈ, ਜਿਹੜੀ ਕਿ ਸਭ ਤੋਂ ਨਿਰਾਲੀ ਕੌਮ, ਇਹਦੇ ਫੈਸਲੇ ਰਲ ਮਿਲ ਕੇ ਬੈਠ ਕੇ ਵਿਦਵਾਨ, ਸਕਾਲਰ ਤੇ ਗਿਆਨੀ ਸਾਰੇ ਬੈਠੋ, ਜਿੱਥੇ ਜਿਹੜਾ ਜਿਹੜਾ ਤੁਸੀਂ ਚਾਹੁੰਦੇ ਹੋ ਕਿ ਇਹ ਬੰਦਾ ਆਵੇ, ਤੁਹਾਡੇ ਕੋਲ ਪਹੁੰਚ ਜਾਏਗਾ। ਪਰ ਜ਼ਰੂਰਤ ਹੈ ਇਸ ਗੱਲ ਦੀ ਕਿ ਅਸੀਂ ਆਉਣ ਵਾਲੇ ਬੱਚਿਆਂ ਨੂੰ ਕੀ ਛੱਡ ਕੇ ਜਾਵਾਂਗੇ। ਮੈਂ ਆਪਣਾ ਇਤਿਹਾਸ ਲਿਖ ਰਹੀ ਹਾਂ, ਗੁਰੂਆਂ ਦਾ ਇਤਿਹਾਸ ਜਿਹੜਾ ਲਿਖ ਰਹੀ ਹਾਂ, ਉਹਦੇ 'ਚ ਮੈਂ ਕੀ ਲਿਖਾਂਗੀ ਕਿ ਸਾਡੇ ਗੁਰੂਆਂ ਦੇ ਦੋ ਦੋ ਜਨਮ ਦਿਨ, ਦੋ ਦੋ ਸ਼ਹੀਦੀ ਦਿਵਸ? ਇਸ ਤਰ੍ਹਾਂ ਨਹੀਂ ਹੋਏਗਾ। ਇਹਦੇ ਉੱਤੇ ਜ਼ਰੂਰ ਚਰਚਾ ਕਰਨ ਦੀ ਲੋੜ ਆ ਤੇ ਆਪਾਂ ਆ ਕੇ ਰਲ ਕੇ ਬੈਠ ਕੇ ਤੇ ਆਪਾਂ ਬੈਠੀਏ ਤੇ ਆਪਾਂ ਇਹਦੇ ਉੱਤੇ ਗੱਲਬਾਤ ਕਰੀਏ। ਤੇ ਮੈਂ ਤੁਹਾਡੀ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਮੈਨੂੰ ਇੱਥੇ ਆਉਣ ਦਾ ਸੱਦਾ ਦਿੱਤਾ। ਤੇ ਅਸੀਂ ਤੇ ਮਨਾ ਰਹੇ ਹਾਂ, ਲੇਕਿਨ ਮੈਂ ਚਾਹੁੰਦੀ ਹਾਂ ਕਿ ਸਾਰੀ ਪੂਰੀ ਦੁਨੀਆ 'ਚ ਸਾਡੀ ਕੌਮ ਵੀ ਸਾਡੇ ਨਾਲ ਮਨਾਵੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।